ਹਾਂ, ਇੱਕ ਵਾਰੀ, ਇੱਕ ਵਾਰੀ ਛੱਡ ਕੇ ਆ। ਨਹੀਂ ਹੋ ਜੇਠ ਉੱਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਾ ਨਾਲੇ ਵੰਡ ਲੈ ਜ਼ਮੀਨ ਵੇ।
ਨਹੀਂ ਜੇਠ ਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਾ ਨਾਲੇ ਵੰਡ ਲੈ ਜ਼ਮੀਨ ਵੇ, ਤੂੰ ਦਿਲ ਵਿੱਚ ਗੱਲ ਧਾਰ ਲੈ। ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ।
ਤੇਰੀ ਮੇਰੀ ਨਹੀਂ ਬਹੁਤੀ ਨਹੀਂ ਚਲਾਈ ਦੀ, ਹੱਸ ਖੇਡ ਕੇ ਨਹੀਂ ਜ਼ਿੰਦਗੀ ਬਿਤਾਈ ਦੀ ਓਏ। ਤੇਰੀ ਮੇਰੀ ਨਹੀਂ ਬਹੁਤੀ ਨਹੀਂ ਚਲਾਈ ਦੀ, ਹੱਸ ਖੇਡ ਕੇ ਨਹੀਂ ਜ਼ਿੰਦਗੀ ਬਿਤਾਈ ਦੀ। ਤੇਰੀ ਮੇਰੀ ਨਹੀਂ ਬਹੁਤੀ ਨਹੀਂ ਚਲਾਈ ਦੀ, ਹੱਸ ਖੇਡ ਕੇ ਨਹੀਂ ਜ਼ਿੰਦਗੀ ਬਿਤਾਈ ਦੀ। ਸਕੀਮਾਂ ਸਭ ਢਹਿ ਜਾਣੀਆਂ, ਮਹਿਲ ਮਾੜੀਆਂ ਜ਼ਮੀਨਾਂ ਬਿੱਲੋ ਸਾਰੀਆਂ ਨੀ ਦੁਨੀਆ ਤੇ ਰਹਿ ਜਾਣੀਆਂ। ਮਹਿਲ ਮਾੜੀਆਂ ਜ਼ਮੀਨਾਂ ਬਿੱਲੋ ਸਾਰੀਆਂ ਨੀ ਦੁਨੀਆ ਤੇ ਰਹਿ ਜਾਣੀਆਂ।
ਪੰਜਾਂ ਕਿੱਲਿਆਂ ਦੀਆਂ ਵੇ ਤਿੰਨ ਢੇਰੀਆਂ, ਤਿੰਨ ਮੱਝਾਂ ਸਾਨੂੰ ਆਉਂਦੀਆਂ ਲਵੇਰੀਆਂ।
ਓਏ ਓਏ,
ਪੰਜਾਂ ਕਿੱਲਿਆਂ ਦੀਆਂ ਵੇ ਤਿੰਨ ਢੇਰੀਆਂ, ਤਿੰਨ ਮੱਝਾਂ ਸਾਨੂੰ ਆਉਂਦੀਆਂ ਲਵੇਰੀਆਂ, ਤੂੰ ਹੋਰ ਵੀ ਨਜ਼ਰ ਮਾਰ ਲੈ। ਨਹੀਂ ਉਹ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਨਹੀਂ ਉਹ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ।
ਖਾਲੀ ਗਏ ਨੇ ਜਹਾਨੋਂ ਰਾਜੇ ਰਾਣੀਆਂ, ਸੁਣ ਬੀਤੀਆਂ ਨੀ ਜੱਗ ਤੇ ਕਹਾਣੀਆਂ ਓਏ। ਖਾਲੀ ਗਏ ਨੇ ਜਹਾਨੋਂ ਰਾਜੇ ਰਾਣੀਆਂ, ਸੁਣ ਬੀਤੀਆਂ ਨੇ ਜੱਗ ਤੇ ਕਹਾਣੀਆਂ, ਕਹਾਣੀਆਂ ਹੀ ਰਹਿ ਜਾਣੀਆਂ। ਮਹਿਲ ਮਾੜੀਆਂ ਜ਼ਮੀਨਾਂ ਬਿੱਲੋ ਸਾਰੀਆਂ ਨੀ ਦੁਨੀਆ ਤੇ ਰਹਿ ਜਾਣੀਆਂ।
ਨਹੀਂ ਉਹ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ।
ਮਹਿਲ ਮਾੜੀਆਂ ਜ਼ਮੀਨਾਂ ਬਿੱਲੋ ਸਾਰੀਆਂ ਨੀ ਦੁਨੀਆ ਤੇ ਰਹਿ ਜਾਣੀਆਂ। ਪ੍ਰਗਟ, ਹਾਂਜੀ, ਸੈਮਲ ਘਾਰੂ ਜੀ।